ਬਹੁਤ ਗਰਮੀ ਬਹੁਤ ਆ।
ਵੀ ਕੋਈ ਇਹ ਨਹੀਂ ਹੈ ਵੀ ਸੱਤ ਅੱਠ ਮਹੀਨਿਆਂ ਦੀ ਆ ਵੀ ਐਡੀ ਕੀ ਰਹਿ ਗਈ, ਹਲੇ ਸਾਢੇ ਚਾਰ ਮਹੀਨਿਆਂ ਦੀ ਪੂਰੀ ਆ।
ਉਹ ਯਾਰ ਤਾਈਓ ਮੈਂ ਤਾਈਓ ਮੈਂ ਪੰਜਾਹ ਫੜੋ, ਉਹ ਕੋਈ ਕੋਈ ਧੱਕੀ ਨਹੀਂ ਯਾਰ, ਦਸ ਦੀ ਹੋ ਗਈ ਪਰਾਂ ਦਾ ਹੋ ਯਾਰ ਭੈਣ
ਘਰੇ ਘਰੇ
ਨਹੀਂ
ਨਹੀਂ ਨਹੀਂ ਨਹੀਂ, ਨਹੀਂ ਹੁੰਦਾ ਯਾਰ, ਮੈਂ ਨਹੀਂ ਹੁੰਦਾ।
ਖਰੀਦ
ਆ ਵੈਸੇ ਬਾਹਰ ਖੜ ਜਾ ਯਾਰ।
ਨਹੀਂ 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 ਲਈ ਆਪਦੀ ਦੱਸਦੀ, ਹੋਰ ਰਕਮ ਦੱਸਦਾ।
ਓਏ ਹੁਣ ਕਿਵੇਂ ਰਾਹ ਦੀ ਯਾਰ ਤੂੰ?
ਆਪਦੀ ਖਰੀਦ ਦੱਸਦੀ ਐ
ਕਹਿੰਦਾ ਖਰੀਦੀ ਆ।
ਓਏ ਹੁਣ ਕਿਵੇਂ ਰਾਹ ਦੇ ਤਾਂ ਪਹਿਲਾਂ ਤੇਰਾ ਤੇਰਾ
ਧੱਕਾ ਤਾਂ ਦੇਣਾ ਪੈਂਦਾ।
ਧੱਕਾ ਨਹੀਂ ਨਹੀਂ ਯਾਰ, ਤੂੰ ਕੰਮ ਕਿਉਂ ਲੈਣਾ ਯਾਰ?
ਸਦੀਕ।
ਹੈਂ?
ਬਾਈ ਇਹਦਾ ਬਹੁਤ ਉੱਪਰ ਬੈਠਾ ਯਾਰ।
ਉੱਚੀ ਯਾਰ।
ਸਦੀਕ।
ਯਾਰ ਗਾਹ ਸ਼ਰਮ ਆ ਗਈ ਯਾਰ।
ਠੀਕ ਹੈ।
ਲੋ ਫੜ।
ਰੋਟੀ ਬਚਣੀ ਚਾਹੀਦੀ ਆ।
ਸਾਢੇ ਦਸ ਦੀ ਹੋ ਗਈ ਯਾਰ, ਹੋ ਯਾਰ ਪੰਜ ਸੌ ਦੇ ਯਾਰ, ਰੱਖ ਲੈ। ਅਰੇ ਹਲ
ਬਾਰਾਂ ਬਾਰਾਂ ਬਾਈ ਗਲਤ ਹੈ, ਗਲਤ ਤਾਂ ਨਹੀਂ ਬਹੁਤ ਤਾਂ ਹਜੇ ਤਾਂ ਨਹੀਂ ਬੱਜੀ।
ਅਰੇ ਹਲ
ਬਾਰਾਂ ਦੀ ਬਾਰਾਂ।
ਨਾ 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 ਨਾ, ਉਹ ਫੜ ਫੜੀ ਆ। ਗਿਆਰਾਂ ਦੀ ਹੋ ਗਈ, ਗਿਆਰਾਂ ਦੀ ਹੋ ਗਈ, ਹੋ ਗਈ ਗਿਆਰਾਂ ਦੀ, ਗਿਆਰਾਂ ਦੀ।
ਆ ਬੱਟ ਚੱਕੀ ਬਾਲੇ ਚੱਕ ਲੈ ਗੋਦੀ।
ਗਿਆਰਾਂ ਦੀ ਕਰਤੀ।
ਠੀਕ ਹੈ, ਠੀਕ ਠੀਕ ਹੈ, ਵਧੀਆ ਵੀਰੇ।
ਪਰਾਟੀ ਚਾਚੇ।
ਬੱਟ ਬਹੁਤ।
ਲਓ ਜੀ ਲਓ।
ਮੰਡੀ ਤੇ ਪਹੁੰਚ ਚੁੱਕੇ ਨੇ।
ਚੰਗੀ ਮਾੜੀ ਯਾਰ।
ਖੜਕਾ ਖੜਕਾ ਹੋਈ ਜਾਂਦਾ ਤਰਸੇਮ। ਠੀਕ ਹੈ, ਪਹੁੰਚੋ।
ਹੋ ਗਿਆ ਮਾਹੌਲ ਜਿੰਨਾ ਕਮੀ ਠੰਡਾ ਕਰੇ ਮਾਹੌਲ।
ਮੈਂ ਕਿਹਾ ਪੂਰਾ ਪੂਰਾ। ਜਦੋਂ ਬਣੀ ਉਹਦੀ ਦੇਖੋ ਪੂਰਾ ਹੋ ਗਿਆ।
ਆ ਜਾ।
ਸਹੀ।
ਚੱਕ ਦੇ ਫੱਟੇ ਲੈ। ਕਿੰਨੇ ਜੋਗੀ ਚਾਚਾ? ਨਾਲੇ ਮਾਈਕ
ਗਿਆਰਾਂ ਦੀ।
ਕਿੰਨੇ ਹੋ ਗਏ ਕਰਾਤੇ?
ਚਾਰ ਰੁਪਏ ਨੇ ਨਾ ਪੱਠਾ ਪਾਈਆਂ ਨੂੰ।
ਚਾਰ ਕਰਾਤੇ।
ਹੂੰ।
ਆ ਇਹਦਾ ਕਰੇਗਾ।
ਇਹਦਾ
ਗਿਆਰਾਂ ਦਾ।
ਗਿਆਰਾਂ ਦੀ ਗਿਆਰਾਂ।
ਚਾਰ।
ਠੀਕ ਆ, ਠੀਕ ਆ, ਰੰਗ ਸੋਹਣਾ।
ਪੰਜ।
ਕੁਆਲਿਟੀ ਆ।
ਬਾਲਟੀ ਆ, ਕੁਆਲਟੀ।
ਸੱਤ।
ਬਾਲ ਬਾਲਟੀ ਕਵਾਲ।
ਅੱਠ।
ਇਹ ਥਾਪੀ ਘੱਟ ਮਾਰਨ ਲੱਗ ਗਿਆ ਤਾਂ ਨਹੀਂ ਸੌਦਾ ਹੋ ਰਿਹਾ।
ਦਸ।
ਥਾਪੀ ਮਾਰੀ ਨਾਲ ਦੀ ਨਾਲ।
ਗਿਆਰਾਂ।
ਤੁਸੀਂ ਲੇਟ ਆਏ ਹੋ।
ਗਿਆਰਾਂ।
ਅੱਛਾ।
ਉਹ ਨੋਟ ਬੱਬਾ ਕਾ ਕਰ।
ਮੈਨੂੰ ਇਹ ਸੀ ਪਹਿਲਾਂ।
ਬਾਈ ਕਿੱਥੋਂ ਨੇ ਬਾਈ?
ਨੋਟ ਆਹ ਕਰ। ਕੀ ਹੋ ਗਿਆ?
ਕੋਈ ਕੋਈ
ਹੁਣ ਮੰਨਿਆ ਗੱਲ।
ਆਪੇ ਗਿਫਟ ਦੇ ਗਿਆ ਕਿ
ਉਹ ਨਹੀਂ ਮੜੇ ਆ ਕੀ ਕਰੇ ਇੱਥੇ ਕੋਕਲ ਵਾ। ਆ ਦੇਖ ਇੱਕ ਹੜੀ।
ਚੱਲ ਲਵਾ ਦਿੰਦਾ ਮੈਂ ਤੇਰਾ ਬਾਡੀ ਗਾਰਡ।
ਆ ਲਵਾ ਲਵਾ, ਇਹ ਦੋ ਨੇ ਇੱਥੇ ਲਵਾ ਲਿਆ।
ਹਾਂ, ਉਹ ਦੇ ਦੇਣਾ ਦੇ
ਚੱਲ ਪੂਰੀ ਨਾ ਪੂਰੀ ਕੋ ਇੱਥੇ ਇਕੱਠੇ ਕਰਾਂਗੇ।
ਕੋਈ ਨਹੀਂ ਕੋਈ।
ਹੌਲੀ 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 ਉਹ ਹੌਲੀ।
ਓ ਯਾਰ, ਕੀ ਕਰਿਆ? ਜਿੰਨਾ ਕਮਾਲ ਠੰਡਾ ਕਰਿਆ ਜਿਹੜਾ।
ਹੋਰ ਕੁਛ ਨਹੀਂ ਹੁੰਦਾ ਹੈਗਾ।
ਲਹਿਰਾਂ ਲਾਤੀਆਂ ਨੇ।
ਉਹ ਹੋਰ ਹੈਗੀ ਬੜ ਲਵੇ।
ਆਜੋ ਬਈ ਮੁੱਲਾਂਪੁਰ ਆਜੋ।
ਹੋਰ ਹੈਗੀ ਕਿਸੇ ਤੈਨੂੰ ਤੈਨੂੰ ਮੂਹਰੇ ਹੈ, ਤੈਨੂੰ ਮੈਂ ਨਹੀਂ ਦਾ ਮੂਹਰੇ ਦੋਨੋਂ।
ਇਹ ਬੰਦਾ ਖਰਾਬ ਕਰਦਾ ਯਾਰ।
ਬੈਠਾ ਖਾਨ ਆਜੋ, ਖਾਨ ਕੋਲੇ ਵੀ ਆਜੋ ਭਾਈ।
ਮਨ ਪਤਾ ਮੈਂ ਬੜਾ ਖਾਊ ਯਾਰ ਗਿਆਰਾਂ ਹਜ਼ਾਰ ਦੀ।
ਕਿੰਨੇ ਲੈਣੀ?
ਠੀਕ ਹੈ, ਮੁੜ ਮੁੜੇ ਕਰਾ ਦੇ।
ਹਾਂਜੀ ਹਾਂ ਕਿਵੇਂ?
ਠੀਕ ਹੈ, ਸੌਦੇ ਕਿੰਨੇ ਕਰਾਤੇ ਕਹਿੰਦੇ ਹੋ?
ਚਾਰ ਤੋਂ ਬਾਅਦ ਚਾਰ ਬਠਾਂ,
ਚਾਰ।
ਚਾਰ ਚਾਰ ਚਾਰ
ਚਾਰ ਬਾਰਾਂ ਲੈਣੀਆਂ ਨੇ ਹੋਰ
ਠੀਕ ਹੈ, ਬਾਰਾਂ ਹੋਰ ਕਰਾ ਦੇਗਾ।
ਨਾ, ਬਾਰਾਂ ਬਠਾਂ ਹੋਰ ਲੈਣੀਆਂ ਨੇ ਇਹਨਾਂ ਬਾਈਆਂ ਨੇ।
ਅੱਛਾ ਠੀਕ ਹੈ, ਦੱਸ ਦੇ ਕੇ ਉਰੇ ਆ ਜਾਓ, ਮੁੱਲਾਪੁਰ ਆ ਜਾਓ ਕਹੇ।
ਚੱਕ ਆ ਥੋੜਾ
ਆਹ ਸਾਰੇ ਆਓ ਮੁੱਲਾਪੁਰ ਬਾਈ, ਪੱਠਾਂ ਲੈ ਕੇ ਸੋਹਣੇ ਸੋਹਣੀਆਂ।
ਅੱਛਾ
ਅੱਜ ਗਾਹਕ ਬਹੁਤ ਆ ਮੇਰੇ ਪੱਠਾਂ ਦਾ,
ਠੀਕ ਹੈ। ਲక్ష్ਮੀ ਬੈਂਦਾ ਹਾਲ ਚਾਚੇ ਦਾ ਵਧੀਆ ਬਈ। ਚਾਚਾ ਹਾਲ ਉਸੀ ਅੰਦਰ ਕਹਿੰਦੇ ਕਿਵੇਂ ਤੂੰ?
ਹਾਲ ਪੂਰਾ ਵਧੀਆ।
ਅੱਛਾ, ਕਹਿੰਦੇ ਪਿਆਜੀ ਰੰਗ ਦਾ ਕੁੜਤਾ ਤਾਂ ਕਹਿੰਦੇ ਜਨਾਨੀਆਂ ਪਾਉਂਦੇ ਨੇ, ਤੂੰ ਕਿਉਂ ਪਾਇਆ ਕਹਿੰਦੇ?
ਹੂੰ ਮੈਂ ਜਨਾਨੇ ਦਾ ਇਹੀ ਕੱਪੜਾ ਲਿਆਂਦਾ, ਇਹ ਦਿੱਤਾ ਕਿਸੇ ਨੇ ਯਾਰ, ਕਿਸੇ ਨੇ ਦਿੱਤਾ ਯਾਰ ਇਹ
ਅੱਛਾ ਹੈ, ਅੱਛਾ ਹਾਂ
ਨਹੀਂ ਹਾਲ ਤਾਂ ਇਹਦਾ ਹੈਗਾ ਵਧੀਆ, ਪਰ ਥੋੜੀ ਗਰਮੀ ਦਾ ਮਤਲਬ ਤਾਂ ਚੱਕਰ ਖਾ ਕੇ ਡਿੱਗਣ ਵਾਲਾ ਨੂੰ ਫਿਰ ਨਾਲ ਨਾਲ ਦੇ ਮਾੜਾ ਜਿਹਾ।
ਇਹ ਕਿਸੇ ਨੇ ਦੇਤਾ ਬੰਦੇ ਨੇ, ਮਹਾ ਰੰਗ ਨਾ ਪਾ ਦੂੰ, ਐ ਨਾ ਕਹੀ ਮਾੜਾ ਲਿਆਤਾ, ਜੇ ਦੇਤਾ ਪਾ ਲੈ।
ਠੀਕ ਹੈ, ਚੱਕ ਦਾ ਕੰਮ ਰੰਗ ਬਰੰਗਾ ਲੜਕੀਆਂ ਦਾ ਸ਼ੌਂਕ ਹੁੰਦਾ, ਬਾਕੀ ਰੰਗ ਬਰੰਗੇ ਕੁੜਤੇ ਜਾਂਦੇ ਨੇ।
ਇਹ ਨਹੀਂ
ਨਹੀਂ ਇਹ ਇਹ ਕਲਰ ਹੈ ਤਾਂ ਲੇਡੀਜ਼
ਉਹ ਯਾਰ ਜਦੋਂ ਕਿਸੇ ਨੇ ਹਰ ਜੱਗ ਕਿਸੇ ਪੁੰਨੀ ਕਰੇ ਫਿਰ ਆਪਾਂ ਨੂੰ ਉਹ ਚ ਕਰੀਏ।
ਤੁਹਾਨੂੰ ਐ ਕਹਦੇ ਵੀ ਬੰਦਾ ਵਾਲਾ ਰੰਗ ਦੇ ਦੇ, ਆਹ ਦੇਖਾ ਬੰਦੇ ਵਾਲੇ ਆ,
ਨਹੀਂ ਨਹੀਂ ਮੈਂ ਦੇ ਕਿਸੇ ਜਾਂਦਾ ਕੋਈ ਚੱਕਰ ਹੀ ਨਹੀਂ। ਮੈਂ
ਇਹ ਚੱਲ ਕੋਈ ਨਹੀਂ, ਸਾਗਨ ਦੇ ਤੌਰ ਤੇ
ਛੋਟੀ ਨਾ ਮਾਰੀ ਕਿਸੇ ਦੇ।
ਚਲੋ ਗਾਹਾਂ ਚੱਲੀਏ, ਆਇਆ ਗਾਹਾਂ ਆਇਓ, ਆਇਆ ਗਾਹਾਂ ਦੇਖ ਹੋਰ।
ਮੈਂ ਕਿਹਾ ਮੋਟਾ ਜਾ ਥਾਪੀ ਮਾਰ ਕੇ ਕਿ ਸੌਦੇ ਕਰਾ ਲਓ,
ਹਾਂ ਏ
ਸੌਦੇ ਕਰਾ ਲਓ।
ਕਿਹੜੀ ਕੱਢ ਬਾਹਰ, ਕੱਢ ਕੱਢ ਬਾਹਰ, ਕਿਹੜੀ ਕੰਨ ਜੁੜੇ ਵਾਲੀ ਹੈ?
ਚਾਚਾ ਦੋ ਤਿੰਨ ਮਾਰੀਆਂ ਬੰਦੇ ਦੇ ਪਹਿਲੇ ਲਾ, ਮੈਂ ਕਹਿੰਦਾ ਬਾਕੀ ਤਾਂ ਬਾਅਦ ਚ ਦੇਖਾਂਗੇ ਸੌਦਾ। ਉੱਪਰ ਆਏ ਰਹੇ ਕੀ ਹਾਲ ਹੈ ਭਾਈ? ਸਤਿ ਸ੍ਰੀ ਅਕਾਲ। ਉਹ ਠੀਕ ਹੈ,
ਆ ਕੰਨਿਆ ਮੁੜਾ ਯਾਰ,
ਇਹਨੂੰ ਕੀ ਹੁੰਦਾ ਯਾਰ, ਇਹਦਾ ਤੂੰ
ਰੈਬ ਨੇ ਲਿਆਂਦਾ ਘੋੜਾ ਬਈ।
ਉਹ ਨੀ ਨਾ ਮੁੱਕੇ ਮੰਨਦੇ ਹੈਂ।
ਰੈਬ ਕੋਲੇ ਲੈ ਜਾਓ। ਕੀ ਕਹਿੰਦਾ ਜੋਨੀ?
ਉਹ ਯਾਰ ਯਾਰ ਮੇਰਾ ਕੰਨਿਆ ਮੁੜਾ ਹੈ ਯਾਰ, ਉਹ ਭਾਵੇਂ ਝਾੜਦੇ ਨੀ ਯਾਰ ਉਹ।
ਪਸੰਦ ਹੋਣਾ ਜੈਸ
ਉਹ ਆ ਜੱਡ ਵੀ ਚੱਲੂ।
ਚਾਚਾ ਕੀ ਹਾਲ ਹੈ?
ਆਜਾ ਗਾਹਾਂ ਹੋ ਲੈ ਬਾਬੂ।
ਕੀ ਹੋ ਗਿਆ ਹੁਣ?
ਕੱਲਾ ਦੇ ਨਹੀਂ ਨਹੀਂ ਕੱਲ ਮੇਰੇ ਕਹਿੰਦਾ ਕਹਾਂ ਨੂੰ ਫੇਰ ਆਉਂਗਾ ਭੱਜੇ।
ਸਹੀ ਹੈ, ਸਹੀ ਹੈ।
ਐ ਐ ਬਾਬੇ ਆ ਗਏ।
ਮੱਖੀ ਚਿੰਨੀ
ਕੀ ਹਾਲ ਹੈ ਜੀ?
ਕੀ ਹਾਲ ਆ?
ਠੀਕ ਹੈ ਜੀ।
ਹੋ ਠੀਕ ਆ?
ਉਹਦੀ ਆਹ ਕਿੰਨੇ ਪੈਸੇ ਮੰਗੇ ਨੇ ਇਹਦੇ?
ਐ ਦੇਖ ਲਾ ਕਿੰਨੇ ਕੁ ਦੀ ਆ।
ਬੋੜ ਓਏ, ਹੁਣੇ ਹੀ ਛਤਰੀ
ਤੁਸੀਂ ਦੱਸੋ।
ਨਹੀਂ ਹੁੰਦਾ ਗਰਮ ਅੱਜ।
ਕਿੱਟ ਰੱਖੀ ਕਿੱਥੇ ਆਪਾਂ?
ਆ ਕਾਲੇ ਦੇ ਨਹੀਂ ਹੁੰਦਾ ਗਰਮ।
ਮੰਨ ਜਾ ਗੱਲ ਤੂੰ, ਮਾੜੇ ਨਾਲ ਹੀ ਹੋ ਜਾਣਾ ਇਹਨੇ ਰੈਸਟ ਨਾਲ।
ਕਿੱਧਰ ਨੂੰ ਬਾਗੇ?
ਮੈਂ ਕਹਿੰਦਾ ਖੜਾ
ਆ ਵੇ
ਆਹ ਦੇਖ, ਆਹ ਦੇਖ,
ਤੈਨੂੰ ਇਹ ਛੱਡ ਦੂੰਗਾ। ਫੰਡਰ ਕੀ ਸੁਣਨ ਵਾਲੀ ਹੈ?
ਫੰਡਰੀ ਕੋਈ
ਇਹ ਫੰਡ ਦਾ
ਫੰਡਰ ਨਾ
ਚੱਕਰ ਨਹੀਂ, ਫੰਡ ਹੋਣ ਦੇ।
ਫੰਡਰਾਂ ਲੈਣੀਆਂ ਨੇ ਫੰਡਰਾਂ।
ਫੰਡ ਦਾ ਜੀ।
ਹਾਂ ਜੀ,
ਦੰਦ ਤੱਕ ਦੇਖੋ ਅੰਕਲ।
ਹਾਂ ਦੇਖ
ਦੰਦ ਦੋ ਦੰਦ ਹੋ ਗਈ।
ਪ੍ਰਧਾਨ ਆਇਆ ਨੂੰ। ਕੌਣ ਸੌਦਾ ਕਰੂ ਬਾਬਾ?
ਹਾਂ ਜੀ, ਕੀ ਮੰਗੇਗਾ?
ਹਾਂਜੀ, ਇਹਦਾ ਜੀ ਪੈਂਤੀ ਆ।
ਓਏ
ਮੈਂ ਕਿਹਾ ਦੋ ਦੰਦ ਦੇ ਦੂੰ।
ਹਾਂ ਹਾਂ,
ਨਾ ਨਾ ਨਹੀਂ ਕੁਛ ਲਾਉਂਦੇ ਬਾਈ। ਕਿੰਨੇ ਕੁ ਤੋੜੀ ਜਾਊਂ ਮੈਂ ਬਾਈ ਨੂੰ?
ਕਿਹੜਾ ਪਿੰਡ ਆ ਬਾਬਾ?
ਕਮਾਲ।
ਹੈ
ਕਮਾਲ।
ਕਿੰਨੇ ਕੁ ਤੋੜੀ ਜਾਊਂਗਾ?
ਕਿੰਨਾ ਤੋੜ ਲੇਗਾ?
ਪੰਦਰਾਂ ਹਜ਼ਾਰ ਦੀ ਪੱਠ ਹੈ ਸਾਰੀ।
ਠੀਕ ਹੈ।
ਪੰਦਰਾਂ ਦਿਨਾਂ ਦਾ ਫੜਦੇ ਹੁਣ ਤਾਂ ਦੇਣੇ
ਹਾਂ
ਲਵ you ਆ, ਲਵ you ਆ ਗਏ।
ਆਈ ਨਹੀਂ ਫੜ ਪੰਦਰਾਂ ਹਜ਼ਾਰ ਦੇ ਦੇਣਾ।
ਹਾਂ,
ਕਹਿਆ ਕਹਿ ਕੇ ਤਾਂ ਕੁਛ ਐਂ ਤਾਂ ਕਹਿ ਕੇ ਆਉਣਾ ਜੀ, ਉਹਨੂੰ ਪਤਾ ਲੱਗ ਜੂ, ਐਂ ਵਿਚਾਰਾ ਗਰਮੀ
ਪੁੱਛ ਲੈ ਅੰਕਲ ਪੰਦਰਾਂ ਦਾ
ਓਏ ਚਾਚੇ ਤੇ ਲਾਈ ਛਤਰੀ, ਚਾਚੇ ਤੇ ਲਾਈ ਉਹਦਾ ਲੈ।
ਰਹੂਗਾ, ਕੁਛ ਨਹੀਂ ਹੁੰਦਾ ਹੈਗਾ।
ਨਾ ਪਾ ਦੇ ਪੰਦਰਾਂ ਹਜ਼ਾਰ ਦੀ,
ਖੇਡਣ ਗੱਡੀ ਨੂੰ ਕਿੱਧਰ ਆਓ
ਪੰਦਰਾਂ ਦੀ ਪਾ ਦੇ, ਪੰਦਰਾਂ ਹਜ਼ਾਰ ਦੀ ਪਾ।
ਯਾਰ ਮੈਂ
ਬਾਬਿਓ ਕਿੱਥੇ ਫਿਰਦੇ ਹੋ?
ਲੈ ਹੁਣ ਲੈ,
ਕੋਲੇ ਖੜੇ ਗਾਣਾ ਜਾਣਾ ਕਿੱਥੇ?
ਲੈ ਵੀ ਅੱਜ ਕਰਤੀ ਸੌ, ਕਰਤੀ ਸੌ।
ਅੱਜ ਤਾਂ ਅੱਜ ਤਾਂ ਪੂਰੀ ਟੌਰ ਆ ਦੇਖ।
ਗਰਮੀ ਆ, ਗਰਮੀ ਨਹੀਂ ਆਉਂਦਾ।
ਹੋਰ ਫਿਰ ਮਾਰਦਾ
ਅੱਜ ਤਾਂ ਗ੍ਰਹਿ ਮੰਤਰੀ ਲੱਗਦਾ।
ਉਹ ਹੈਗੀ ਪੱਠ ਹੈਗੀ ਕੋਈ ਬਾਈ ਤੁਹਾਡੇ ਲਵੇ?
ਚਾਰ ਭੇਜੋ ਆਪਾਂ ਨੂੰ, ਆਪਾਂ ਹੋਰ ਵਧੀਆ ਕੰਮ ਕਰਾਂਗੇ।
ਪੱਠ ਆ ਲਾਲ ਪੱਠ ਕਿਵੇਂ ਹੈ ਜੀ?
ਚਾਰ ਭੇਜੋ ਸਟਾਰ।
ਕੱਢੀ ਬਾਹਰ
ਅੱਜ
ਉਹ ਪੱਠ
ਆ ਲਾਲ ਖੋਲੀ
ਤਾਂ ਪੱਠਾਂ ਵੇਚੂਗਾ ਅੱਜ ਸਾਰੀਆਂ, ਅੱਜ ਨਹੀਂ ਹਟਦਾ ਹੈਗਾ ਡੁੱਬੜਾ, ਕਹਿੰਦਾ ਅੱਜ ਪੱਠਾਂ ਵੇਚ
ਤਿੰਨੇ ਆਈ ਪੱਠ
ਨਾ, ਇੱਕ ਲੈਣੀ ਆ ਵੀ ਇੱਕ
ਵੇਚ।
ਇੱਕ ਸਾਫ ਜੀ ਕੱਢ ਦੇ।
ਕਿਹੜੀ ਚਾਚਾ?
ਆ ਲਾਲ।
ਆ ਲਾਲ ਜੀ ਕੱਢ ਆਹ ਵਾਲੀ ਪੱਕੀ ਲਾਲ ਕੱਢ ਲਿਆ ਬਈ।
ਹਾਂ ਹਾਂ, ਪੱਕੀ ਲਾਲ
ਦੇਖ ਲੈ ਚਾਚਾ ਦੰਦ ਆ ਗਿਆ ਸਦੀਕ ਚਾਚਾ।
ਉਹਨਾਂ ਨੇ ਕੱਢ ਕੇ ਬਾਹਰ
ਲਵ ਜੂ ਕਹਿੰਦੇ, ਉਹ ਲਵ ਜੂ ਕਹੀ ਜਾਂਦੇ ਨੇ ਚਾਚਾ।
ਟਰੱਕ ਭਰ ਕੇ
ਠੀਕ ਆ।
ਐ ਕੋ ਕਰਦੀ ਆ ਇਹ
ਪਾਪਾ ਪਾਪਾ ਇਹ ਕਰਦੀ ਆ,
ਕਰਦੀ ਆ, ਕਰਦੀ ਆ।
ਅੰਦਰ ਬੰਨੀ ਵੀ ਤਾਂ ਕਰਦੀ ਏ
ਕੋਈ ਨਹੀਂ, ਨਹੀਂ ਫੜਾਉਂਦੀ ਤਾਂ ਉਹ ਚੱਕ ਲਿਆ।
ਕਰਦੀ ਆ।
ਉਹਦੇ ਘਰ
ਕੰਨ ਕਹੀਏ ਨਹੀਂ ਫੜਿਆ ਹੁੰਦਾ, ਨਿੱਕੀ ਹੁੰਦੀ।
ਆ ਲਓ।
ਆ ਥੋੜੀ ਚੱਕੀ।
ਤੇ ਗਾਲਾਂ ਕੱਢਦੀ ਪੈਂਦੀ
ਹਾਂ ਜੀ, ਖੀਰੀ।
ਖੀਰੀਆ ਬੋਲ ਬਈ, ਭਾ ਬੋਲ ਜੀ। ਰੇਟ ਦੱਸੀ ਰੇਟ।
ਹਾਂ ਜੀ, ਹੈਂ
ਸੋਲਾਂ ਹਜ਼ਾਰ ਰੁਪਇਆ ਜੀ, ਸੋਲਾਂ ਹਜ਼ਾਰ।
ਸੋਲਾਂ ਹਜ਼ਾਰ ਮੰਗਿਆ।
ਸੱਤ ਹਜ਼ਾਰ ਰੁਪਏ ਲਾਇਆ ਬਾਈ।
ਹੈਂ, ਸੱਤ ਦੀ ਸੱਤ ਦੀ ਲੈ ਜਾ।
ਆ ਫੜ ਸਾਈ ਫਿਰ ਸੋਲਾਂ ਦੀ ਹੈ।
ਕੋਈ ਨਹੀਂ, ਉਹਦਾ ਜਿੱਥੇ ਮੁੜੂ ਗੱਲ ਤੇ ਬਣਾਵਾਂਗੇ।
ਫਿਰ ਤੂੰ ਏਦਾਂ ਹੀ ਹੈ ਥੋੜਾ ਮੁੱਲ ਕਰਗਾ
ਅੱਜ ਜੈ ਜੈ ਮੁੱਲ
ਲਾ ਜਾ।
ਫੋਮ ਜਾਂ ਚਾਚਾ ਤਾਂ ਵੇਚਦੀ
ਕਰ ਲਾ, ਜੈ ਜੈ ਮੁੱਲ ਕਰ।
ਨਾ, ਜਾਇਜ਼ ਮੁੱਲ ਕਰ ਯਾਰ, ਜਿਵੇਂ ਦੇਣੀਆਂ ਕਿਵੇਂ ਹੈਗੀ ਨਾ। ਮੈਂ ਇਹ ਪੰਦਰਾਂ ਹਜ਼ਾਰ ਦੀ ਹੈ
ਬੋਲ ਤਾਂ
ਹਾਂ ਹਾਂ,
ਨਾ ਸੱਤ ਦੀ ਹੈ, ਤੂੰ ਜਾਇਜ਼ ਜਾਇਜ਼ ਦੱਸ।
ਇੱਥੇ ਰੱਖ ਹੁਣ ਚੱਲ ਕਾਂ
ਜੈ ਦਾ ਤਾਂ ਤੇਰਾਂ ਹਜ਼ਾਰ ਦੀ ਦੇਣੀ।
ਹਾਂ ਆ ਫੜ, ਦੇਣਾ ਨਹੀਂ ਨਾ ਅਸੀਂ ਯਾਰ, ਪੂਰੇ ਦਸ ਹਜ਼ਾਰ ਦੀ ਪੱਠ ਪਾ ਯਾਰ।
ਚੱਕ ਮਾਰ ਥਾਪੀ ਚਾਚਾ,
ਨਹੀਂ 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 ਨਹੀਂ
ਹਾਂ ਕਿਉਂ ਹੋਣੀ
ਓਏ ਮਾਰ ਚਾਚਾ ਥਾਪੀ
ਉਹ ਨਹੀਂ ਨਹੀਂ,
ਨਾ ਹੋਣਾ ਕੋਈ ਗੱਲ ਨਹੀਂ, ਰੱਖ ਲੈ
ਪਹਿਲੀਆਂ ਚ ਲਾ ਦੇ, ਹੁਣ ਭਾਰਾ ਹੁੰਦਾ ਇਹ।
ਕੋਈ ਕੋਈ ਗੱਲ ਨਹੀਂ।
ਦੇਣੀਆਂ ਦੇ
ਭਾਈ ਦੇ
ਭਾਈ ਬਾਲਾ
ਦਸ ਦਾ ਗਾਹਕ ਹੈ ਇਹ
ਦਸ ਦਸ ਦੀ ਨਹੀਂ ਹੈ,
ਗਾਹ। ਠੀਕ ਹੈ ਯਾਰ, ਚੱਲ
ਦਸ ਦੀ।
ਕੋਈ ਚੱਕਰ ਬੰਨ ਕਰ ਪਾ
ਕੋਈ ਗੱਲ ਨਹੀਂ, ਫੇਰ ਲਾਵਾਂਗੇ।
ਪੂਰੇ ਦਸ ਹਜ਼ਾਰ ਦੀ
ਦਸ ਹਜ਼ਾਰ ਰੁਪਈਆ ਲਾ।
ਗੱਲ ਠੀਕ ਆ ਜੀ।
ਕੱਪੜਾ।
ਨਿੱਕੇ ਵਾਲੀ ਵਿੱਚ ਅਠਾਰਾਂ ਦੇ ਨੇ।
ਭਾਈ ਡਿਊਟੀ ਸਹੀ ਨਹੀਂ, ਬੰਦਾ ਸਤਰੀ ਤੋਂ ਬਾਹਰ ਜਾ ਰਿਹਾ ਬੰਦਾ।
ਅੱਜ ਗਰਮਾ ਬਹੁਤ ਭਾਈ ਓਏ, ਜਿੰਨਾ ਚਾਚੇ ਨੇ ਚੱਕ ਰੱਖਿਆ ਖਾੜਾ।
ਉਹੀ ਤਾਂ ਗੱਲ ਆ ਯਾਰ।
ਇਹ ਟੱਕਰੇ ਸਾਨੂੰ ਅੱਜ ਇਹ ਵੀਡੀਓ ਪਰ ਉਹ ਦੇਖਦੇ ਨਾ।
ਗਰ ਗਰਮੀ ਤਾਂ ਚਾਚਾ ਕੋਲ ਹੀ ਫਿਰਦਾ।
ਹਾਂ, ਜੱਪ ਤੂੰ ਛਤਰੀ ਥੱਲੇ ਹੀ ਰਵਾਂਗੇ।
ਚਾਰ ਪੰਜ ਵਾਲਾ ਤਾਂ ਇਹਨੇ ਬਤਾਤਾ
ਦੰਦ ਧੁੱਪੇ।
ਆ ਬੰਦਾ ਸੌ ਕਰ ਰੱਖ ਕੈਮਰੇ ਵਾਲਾ ਸੌ ਕਰਕੇ ਰੱਖ ਹੁੰਦੇ ਨੇ।
ਚਾਚਾ ਚੜਾਈ ਆ ਯਾਰ। ਕਿੰਨੇ ਇਹ ਇਹਦੇ ਕਿੰਨੇ ਆ?
ਭਾਈ ਬਹੁਤ ਗਰਮੀ ਬਹੁਤ ਆ।
ਨਹੀਂ
ਆ ਦੇਖ ਚਾਚਾ, ਆ ਦੇਖ,
ਸਾਡੇ ਭਾਈ ਇਹ ਤੋਂ ਅੱਧ
ਸੌੜ ਦੀ ਸੌੜਾ
ਚੌੜਾ।
ਮਾਮੂ ਜੀ ਨਹੀਂ ਬਾਟੀ ਸਾਹਮਣੇ ਵੱਡਾ ਮੇਰਾ।
ਠੀਕ ਹੈ। ਹੁਣ ਕੀ ਹੋ ਗਿਆ?
ਛੇਲੇ ਹੀ ਦੋਏ।
ਨਹੀਂ ਸਿੱਧੀ ਆ, ਉਹ ਦੇਖ ਕੇ ਤਾਂ ਗਏ ਆ,
ਅੱਛਾ ਛੇਲੀ ਹੈ।
ਛੇਲਾ ਛੇਲੀ
ਉਹ ਦੇਖ ਕੇ ਤਾਂ ਗਏ ਆ। ਅੱਜ ਮੈਂ ਕੰਨ 'ਚ ਮੁੰਡੇ ਵਾਲੀ ਆਹ ਚਿੱਟੀ ਖੜੀ।
ਨਹੀਂ, ਅਸੀਂ ਤਾਂ ਪਹਿਲਾਂ ਦੇਖ ਗਏ।
ਭਾਈ ਰਹਿ ਆ ਇਹਦਾ ਕੀ ਮੰਗਿਆ ਬਾਈ?
ਕਿੰਨਾ ਦਾ ਜੀ?
ਆ ਆ ਬਠੋ
ਇਹਦਾ ਗਿਆਰਾਂ ਹਜ਼ਾਰ ਰੁਪਈਆ ਜੀ।
ਜੈ ਦੱਸਿਆ ਕਿੰਨੂੰ ਵਿੱਚ ਗਿਆਰਾਂ ਕੋਈ ਹੈ ਨਹੀਂ ਇਹ।
ਸਾਢੇ ਚਾਰ ਮਹੀਨਿਆਂ ਦੀ ਪੱਠ ਹੈ ਜੀ। ਬਾਕੀ ਤੁਸੀਂ ਦੱਸ ਦਿਓ ਜਿੰਨੇ ਦੀ ਹੈਗੀ ਤੁਸੀਂ ਲੈ ਜਾਓ।
ਛੇਵਾਂ ਮਹੀਨੇ ਹੋ ਗਏ ਯਾਰ। ਸਾਡੇ ਜਮੇ ਨੋਟ ਕੱਢਣ ਦੇ ਨਾ ਉਹਦਾ ਲਾ ਮੈਂ ਕਿਹਾ ਕਰਮਾਂ ਵਾਲਾ ਕਰਮਾ ਤੂੰ ਲੈ ਛੱਪੀ ਦੇ ਬਾਈ।
ਨਹੀਂ ਨਹੀਂ ਦੇਣੀ, ਸੱਤ
ਹੈ ਹੋ ਫਿਰ ਤੂੰ ਹੈ
ਲੈ ਕੇ ਜਾਣੀ, ਦਸ ਦੀ ਲੈ ਜਾਓ।
ਉਹ ਮਹਿੰਗੀ ਆ ਦਸ ਯਾਰ
ਚੀਜ਼ ਆ ਜੀ, ਚੀਜ਼ ਬਣਨੀ ਆ, ਉਹ ਵੀ ਐਵੇਂ ਨਹੀਂ ਹੈਗੀ ਵੀ ਵੀ ਕੋਈ ਇਹ ਨਹੀਂ ਹੈਗੀ ਵੀ ਸੱਤ ਅੱਠ ਮਹੀਨਿਆਂ ਦੀ ਆ ਵੀ ਐਡੀ ਕੀ ਰਹਿ ਗਈ।
ਜਾਂ ਚੀਜ਼ ਤੋਂ ਨਹੀਂ ਮੈਂ ਹੱਥ ਲਾਇਆ।
ਹਲੇ ਸਾਢੇ ਚਾਰ ਮਹੀਨਿਆਂ ਦੀ ਪੂਰੀ ਆ, ਘਰੇ ਘਰੇ ਜੰਮੀ ਹੋਈ ਪੱਠ ਆ ਜੀ ਆਪਣੇ।
ਉਹ ਯਾਰ ਤੇ ਖੜ ਜਾ। ਤਾਈਓ ਮੈਂ ਤਾਈਓ ਮੈਂ
ਇਹ ਵੀ ਨਹੀਂ ਕੋਈ ਵੀ ਆਪਾਂ ਕਿਸੇ ਤੋਂ ਬਾਹਰੋਂ ਲਈ ਆ, ਆਪਣੇ ਘਰ ਦੀ ਪੱਠ ਹੈ ਜੀ।
ਪੱਕਾ ਮੋਹ ਲਾਇਆ ਮੈਂ ਤੇਰੇ।
ਨਹੀਂ, ਪੱਕਾ ਨਹੀਂ ਹੈਗਾ ਜੀ। ਜੇ ਪੱਕਾ ਹੁੰਦਾ ਆਪਾਂ ਦੇ ਦੇਣੀ ਸੀ। ਪੱਕੇ ਆਪਾਂ ਕੋਈ ਚੱਕਰ ਹੀ ਨਹੀਂ।
ਆ ਫੜ ਆ ਫੜ ਸਾਢੇ ਸੱਤ ਦੀ ਪਾ ਯਾਰ।
ਦੱਸ ਦਿਓ ਜੀ, ਐਵੇਂ ਦੱਸ ਦਿਓ, ਕੋਈ ਚੱਕਰ ਨਹੀਂ। ਨਹੀਂ ਜੀ, ਪੰਜ ਸੌ ਨਾਲ ਕਦੇ ਸੌਦੇ ਰਹਿੰਦੇ ਹੁੰਦੇ।
ਇੱਕ ਰੁਪਏ ਪਿੱਛੇ ਰਹਿ ਜਾਂਦਾ।
ਨਹੀਂ ਨਹੀਂ ਜੀ, ਅਸੀਂ ਨਹੀਂ ਛੱਡਦੇ ਇੱਕ ਰੁਪਈਏ ਪਿੱਛੇ।
ਨਾ ਫੜ ਫਿਰ ਅੱਠ ਦੀ ਹੋ ਗਈ ਯਾਰ।
ਏ
ਹੱਥ ਦੇ ਅੱਠ ਦੀ ਹੋ ਗਈ, ਅੱਠ ਹਜ਼ਾਰ ਰੁਪਏ ਬੜਾ ਯਾਰ।
ਖੋਲ
ਉਹ ਯਾਰ ਕਿੱਥੇ ਜੋ ਪਾਣ ਆਇਆ ਬੜਾ ਨੋਟ
ਨਾ ਉਧਰ ਜਾਓ।
ਪਹਿਲਾਂ ਫੋਕੀ ਭੱਜੀ ਦੀ
ਫੋਕੀ ਹੋ ਗਈ ਸੀ ਨਾ।
ਉਹ ਕਿੱਧਰ ਗਿਆ ਠੋਲੂ ਆਪਣਾ?
ਗਏ
ਠੋਲੂ ਦਾ ਕੰਮ ਚੱਲਿਆ ਨਹੀਂ, ਠੋਲੂ ਕੱਢਿਆ ਸੀ।
ਚੱਲ ਤਾਂ ਚੱਲਿਆ ਨਹੀਂ ਹੈਗਾ ਉਹ ਆਪ ਹੀ।
ਠੋਲੂ ਨੇ ਕੀਤਾ ਨਹੀਂ ਕੰਮ। ਠੋਲੂ ਜਿੰਨਿਆਂ ਨੂੰ ਦਿਖਾਇਆ ਸਾਰਿਆਂ ਨੂੰ।
ਇੱਕ ਦੋ ਤਿੰਨ ਚਾਰ ਪੰਜ ਛੇ
ਹਾਂ, ਤੂੰ ਗਲਤ ਚੀਜ਼ ਕੱਢ ਲਈ ਅੱਜ ਚਾਚੇ। ਛਤਰੀ ਕੱਢ, ਸੌਦਾ ਹੋਣ ਵਾਲਾ ਪਰ ਸੌਦਾ ਹੋਣਾ ਪਰਨਾ ਕੱਟ ਪੂਰਾ।
ਸੱਤ
ਛਤਰੀ ਛਤਰੀ ਤਿਆਰ ਹੀ ਰੱਖ ਨਾਲ ਦੀ ਨਾਲ ਬੰਦੇ।
ਆਪਣੇ ਪਠਾਨ ਦੋ ਇੱਕ ਦੋ ਦੋ ਉਧਰ ਦੋ ਪੰਜ ਹੋਈਆਂ ਨੇ ਤਾਂ
ਪੰਜ ਦੋ ਪੰਜ ਪੰਜ ਹੋ ਗਈਆਂ।
ਨਿਗਾਹ ਰੱਖੋ ਬਾਈ।
ਦੋ ਉਧਰ ਬੰਨੇ, ਇੱਕ ਉਧਰ, ਇੱਕ ਉੱਥੇ, ਪੰਜ ਬਾਈ ਖੜੀ ਨੇ, ਠੀਕ ਹੈ।
ਕੋਈ ਨਹੀਂ ਵੀਰੇ, ਖੜੀ ਰਹਿਣ ਦੀ ਕੋਈ ਚੱਕਰ ਨਹੀਂ। ਪਰਚੀ ਕਰਵਾ ਲੈਂਦੇ ਵੀਰੇ ਇਹਦੀ।
ਘੰਟੇ ਨੂੰ ਖੜੇ
ਬਾਈ ਜਾਂਦੇ ਕਰਾਉਂਗੇ ਪਰਚੀ।
ਬਸ ਕੋਈ ਚੱਕਰ ਬਸ ਠੀਕ ਹੈ, ਕੋਈ ਚੱਕਰ ਨਹੀਂ।
ਖੜੇ ਹੈ ਤੂੰ ਖੜਾ ਰਹਿ ਤੇ ਅੱਠ ਹਜ਼ਾਰ ਦੇ ਦੇ ਆ ਗਿਆ।
ਕੋਈ ਚੱਕਰ ਨਹੀਂ, ਕੋਈ
ਬੱਕਰਾ।
ਜੇ ਦਸ ਦੀ ਪਈ ਵੇਚ ਵੀ, ਜੇ ਦਸ ਦੀ ਵਿਕੀ
ਨਾ ਨਾ ਜੀ, ਕੋਈ ਚੱਕਰ ਨਹੀਂ।
ਦਾਦੀ ਵੀ ਕੀ ਵੇਚਦੀ ਗੱਲਾਂ ਦੇਖ ਲੈ।
ਜਾਂ ਦੇ ਦਸ ਦੀ।
ਦੋ ਹਜ਼ਾਰ ਨਫਾ ਕਿਹਨੂੰ ਬਣਦਾ?